ਬਾਈ ਜੀ, ਮੈਂ ਅੱਜ ਸੰਗਰੂਰ ਜ਼ਿਲ੍ਹੇ ਦੇ ਪਿੰਡ ਵਿੱਚ ਪਹੁੰਚਿਆ, ਜਿੱਥੇ ਪਰਿਵਾਰ ਦੇ ਬਹੁਤ ਜ਼ਿਆਦਾ ਮਾੜੇ ਹਾਲਾਤ ਨੇ। ਦੇਣ ਵਾਲਿਆਂ ਗਰੀਬੀ ਇਹਨਾਂ ਦੀ, ਮੌਤ ਬਦਨਸੀਬੀ ਮੌਤ ਦੇ ਗਈ। ਬਹੁਤ ਜ਼ਿਆਦਾ ਮਾੜੇ ਹਾਲਾਤ ਨੇ ਯਾਰ, ਰੋਣ ਨਿਕਲਦਾ ਪਰਿਵਾਰ ਦੇ ਤੋਂ। ਪਰਿਵਾਰ ਸਾਰਾ ਪਹਿਲਾ ਨੰਬਰ ਤਾਂ ਅੰਮ੍ਰਿਤਧਾਰੀ ਪਰਿਵਾਰ ਆ ਯਾਰ। ਮਾਤਾ ਵੀ ਅੰਮ੍ਰਿਤਧਾਰੀ ਆ, ਬੇਟਾ ਜੋ ਉਹਨਾਂ ਦਾ ਇੱਕ ਬੇਟਾ ਵੱਡਾ, ਉਹ ਵੀ ਅੰਮ੍ਰਿਤਧਾਰੀ ਆ। ਬਹੁਤ ਜ਼ਿਆਦਾ ਮਾੜੇ ਹਾਲਾਤ ਨੇ, ਤੁਹਾਨੂੰ ਵੀਡੀਓ 'ਚ ਨਜ਼ਰ ਆਉਂਦੇ ਹੋਣੇ। ਜਿਹੜੇ ਇਹਨਾਂ ਦੇ ਘਰ ਦੇ ਮੋਖੀ ਸੀ, ਉਹਨਾਂ ਦੀ ਡੈਥ ਹੋ ਗਈ। ਇਹ ਮਾਤਾ ਜੀ ਨੇ, ਇਹ ਬੇਟਾ, ਇਹ ਆ ਬੇਟਾ, ਅਸੀਂ ਇੰਨਾ, ਇਹ ਬੇਟੀ ਆ। ਸਭ ਤੋਂ ਵੱਡੀ ਗੱਲ ਯਾਰ, ਬੇਟੀ ਦੇ ਦਿਲ 'ਚ ਛੇਦ ਆ, ਬਹੁਤ ਜ਼ਿਆਦਾ ਰੋਣ ਨਿਕਲਦਾ। ਤੋਤੀ ਤੁਹਾਨੂੰ ਪਤਾ, ਹੁਣ ਇਹ ਬੇਟੀ ਦਾ ਇਲਾਜ ਕਰਾਉਣ ਤਾਂ ਨਾ ਘਰ ਦਾ ਖਰਚਾ ਚਲਾਵੇ ਮਾਤਾ ਜੀ। ਤੋਤੀ ਇਹਨਾਂ ਦਾ ਖਰਚਾ ਤੁਹਾਨੂੰ ਪਤਾ, ਪੜ੍ਹਾਈਆਂ ਦਾ, ਤਿੰਨੇ ਬੱਚੇ ਪੜ੍ਹਦੇ ਨੇ, ਬਹੁਤ ਜ਼ਿਆਦਾ ਹੁੰਦਾ। ਅਸੀਂ ਇਹੀ ਕਹਿੰਦੇ ਦਾਨੀ ਵੀਰਾਂ ਨੂੰ ਵੀ ਇਹ ਪਰਿਵਾਰ ਦੀ ਬਾਂਹ ਫੜੀ ਜਾਵੇ। ਇਹਨਾਂ ਦਾ ਜਿਹੜਾ ਵੀ ਕਮਰੇ ਦੀ ਰਿਪੇਅਰ ਆ, ਰਸੋਈ ਪਵਾ ਦਿੱਤੀ ਹੈ, ਕਮਰੇ ਦਾ ਕੰਮ ਕਰਾ ਦਿੱਤਾ ਜਾਵੇ। ਤਾਂ ਉਹਦੀ ਜਿਹੜਾ ਇਹ ਕਮਰਾ ਤੁਹਾਨੂੰ ਨਜ਼ਰ ਆਉਂਦਾ ਹੋਊ, ਮੈਂ ਵੀਡੀਓ ਦਿਖਾਉਣਾ, ਇਹ ਸਾਰਾ ਪਾਟਿਆ ਪਿਆ ਬਾਈ, ਕੰਧਾਂ ਪਾਟੀਆਂ ਪਈਆਂ ਨੇ। ਜਦੋਂ ਇਹ ਕਮਰਾ ਗਿਰਦਿਆ ਫਿਰ ਤਾਂ ਉਰੇ ਬਹੁਤ ਦੁਨੀਆ ਪਹੁੰਚ ਜੂ ਵੀਰੇ। ਅਸੀਂ NRI ਭਰਾਵਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਸ ਪਰਿਵਾਰ ਦੀ ਹੈਲਪ ਦਿੱਤੀ ਜਾਵੇ। ਬਹੁਤ ਜ਼ਿਆਦਾ ਮਾੜੇ ਹਾਲਾਤ ਨੇ। ਮਾਤਾ ਜੀ ਨਰੇਗਾ ਕੰਮ ਕਰਦੀਆਂ ਨੇ, ਉਹ ਵੀ ਦੱਸਦੀ ਸੀ ਜਦੋਂ 9 ਆ ਜਾਣਾ, ਜੇ 9 ਆ ਜੇ ਤਾਂ ਇਹਨਾਂ ਨੂੰ ਦਿਹਾੜੀ ਮਿਲ ਜਾਂਦੀ, ਨਹੀਂ ਨਹੀਂ ਮਿਲਦੀ। ਤਾਂ ਉਹਦੀ ਸਭ ਤੋਂ ਵੱਡੀ ਗੱਲ ਯਾਰ, ਪਰਿਵਾਰ ਅੰਮ੍ਰਿਤਧਾਰੀ ਇਹਨਾਂ ਦੀ ਲਾਜ਼ਮੀ ਬਾਈ ਬਣ ਤੇ ਜਿੰਨੇ ਵੀ ਮੇਰੇ ਨਾਲ ਜੁੜੇ ਹੋਏ ਨੇ NRI ਬਾਈ, ਪਰਿਵਾਰ ਦਾ ਆਪਾਂ ਨੰਬਰ ਵੀ ਬੋਲਾਂਗੇ ਵੀਡੀਓ 'ਚ, ਖਾਤਾ ਨੰਬਰ ਵੀ ਦਵਾਂਗੇ। ਤਾਂ ਉਹਦੀ ਸਿੱਧੀ ਤੁਸੀਂ ਇਹਨਾਂ ਦੀ ਹੈਲਪ ਕਰੋ, ਸਿੱਧੀ ਇਹਨਾਂ ਦੀ ਹੈਲਪ ਕਰੋ, ਵਿਚਾਲੇ ਕੋਈ ਨਾ ਪਾਓ, ਸਾਨੂੰ ਵੀ ਨਾ ਪਾਓ। ਰੇਤਾ, ਸੀਮਿੰਟ ਜੋ ਵੀ ਸਮਾਨ ਦੇਣਾ ਤੁਸੀਂ ਦੇ ਦਿਓ। ਆ ਬੇ ਪੁੱਤ, ਖਾਤਾ ਨੰਬਰ ਚੱਤੀ, ਖਾਤਾ ਨੰਬਰ ਹੈ ਇਹਨਾਂ ਦਾ। ਤੁਹਾਨੂੰ ਵੀਡੀਓ 'ਚ ਨਜ਼ਰ ਆਉਂਦਾ ਉਹ ਖਾਤਾ ਨੰਬਰ, ਆਹ ਖਾਤਾ ਨੰਬਰ ਆ ਗਿਆ ਵੀਰੇ। ਤੇ FCI ਤੋੜ ਤੁਹਾਨੂੰ ਸਾਰੀਆਂ ਚੀਜ਼ਾਂ ਦਿਖਾਉਣੇ ਆ। FCI ਤੋੜ।
98770 15520।
98770 ਪੁੱਤ।
98770।
70।
15520।
15520, ਇਹ ਇਹਨਾਂ ਦਾ ਨੰਬਰ ਆ ਵੀਰੇ। ਜਿੰਨੇ ਵੀ ਦਾਨੀ ਵੀਰ ਨੇ ਯਾਰ, ਇਹ ਪਰਿਵਾਰ ਦੀ ਹੈਲਪ ਕਰੋ। ਵੀਡੀਓ ਚੰਗੀ ਲੱਗੀ ਬਾਈ, ਸ਼ੇਅਰ ਲਾਜ਼ਮੀ ਕਰਨਾ। ਤਾਂ ਯਾਰ ਪਰਿਵਾਰ ਦੀ ਹੈਲਪ ਹੋ ਜੇ, ਬਹੁਤ ਵਧੀਆ ਹੋ ਜੂ ਯਾਰ। ਪਰਿਵਾਰ ਤੋਂ ਸਭ ਤੋਂ ਵੱਡੀ ਗੱਲ ਯਾਰ, ਪਰਿਵਾਰ ਦੀ ਮਾਤਾ ਦਾ ਧੰਨ ਆ, ਜੋ ਬੱਚਿਆਂ ਨੂੰ ਪਾਲ ਰਹੀ ਇਸ ਟਾਈਮ।
ਜੋ ਬੱਚਿਆਂ ਨੂੰ ਪਾਲ ਰਹੀ ਆ। ਤਾਂ ਉਹਦੀ ਸਭ ਤੋਂ ਬੇਟੀ ਦਰ ਤੇ ਮੈਂ ਲਾਜ਼ਮੀ ਬੇਟੀ ਦਰ ਤੇ ਦੇਣਾ, ਇਹਦਾ ਇਲਾਜ ਵੀ ਕਰਾਇਆ ਜਾਵੇ। ਤਾਂ ਉਹਦੀ ਇਹ ਬੇਟੀ ਦੇ ਦਿਲ 'ਚ ਛੇਦ ਆ, ਇਹਦਾ ਮਾਤਾ ਜੀ ਇਲਾਜ ਨਹੀਂ ਜੀ। ਉਹਨਾਂ ਨੇ ਦੱਸਿਆ ਵੀ ਥਰਾਤ ਹੋਣੀ ਆ, ਵੀ ਥਰਾਤ ਨਾਲ ਤੇ ਦਵਾਈਆਂ ਨਾਲ ਇਹ ਬੇਟੀ ਦਾ ਦਿਲ, ਜੋ ਦਿਲ ਦਾ ਛੇਦ ਆ, ਉਹ ਠੀਕ ਹੋ ਜੂ। ਅਸੀਂ NRI ਭਰਾਵਾਂ ਨੂੰ ਕਹਿੰਦੇ ਆ ਵੀ ਇਹਨਾਂ ਖਾਤਾ ਨੰਬਰ ਵੀ ਦੇਤਾ, ਸਾਰਾ ਕੁਝ ਦੇਤਾ, ਇਹਨਾਂ ਦੀ ਲਾਜ਼ਮੀ ਹੈਲਪ ਕਰੋ। ਤਾਂ ਉਹਦੀ ਯਾਰ ਰੋਣ ਨਿਕਲਦਾ, ਤਾਂ ਉਹਦੀ ਆਪਣੀਆਂ ਵੀ ਧੀਆਂ ਨੇ ਯਾਰ, ਧੀ ਦੇ ਏਡੀ ਬਿਮਾਰੀ, ਇਹਦਾ ਸਿਰਫ ਥਰਾਤ ਤਾਰਨ ਇਲਾਜ ਤੋਂ ਬੈਠੀ ਆ ਤੇ ਦਵਾਈ ਦੇਣੋਂ। ਇਹਨਾਂ ਦਾ ਲਾਜ਼ਮੀ ਵੀਡੀਓ ਨੂੰ ਸ਼ੇਅਰ ਕਰ ਤੇ ਚੰਦੀ ਲੱਦੀ ਸ਼ੇਅਰ ਕਰ ਦਿਓ ਅਤੇ ਕਮੈਂਟਾਂ ਜਿੰਨੇ ਵੀ NRI ਤੁਹਾਨੂੰ ਜਾਣਦੇ ਨੇ, ਉਹਨਾਂ ਤੇ ਵੀਡੀਓ ਲਾਜ਼ਮੀ ਪਹੁੰਚਾ ਦਿਓ। ਧੰਨਵਾਦ ਵੀਰੇ।